ਸਤਿ ਸ਼੍ਰੀ ਅਕਾਲ ਜੀ। ਹਾਂਜੀ, ਜਿਵੇਂ ਕਿ ਦੋ ਹਜ਼ਾਰ ਪੱਚੀ ਦੇ ਦੁੱਖ ਸੁੱਖ ਮਹਿਕ ਨੇ ਆਪਣੇ ਨਾਲ ਸਾਂਝੇ ਕੀਤੇ, ਆਪਾਂ ਸਾਰਿਆਂ ਨੇ ਉਸ ਵਿੱਚ ਇਹ ਗੱਲ ਤਾਂ ਨੋਟ ਕੀਤੀ ਹੀ ਹੋਵੇਗੀ ਕਿ ਮਹਿਕ ਦੱਸ ਰਹੀ ਹੈ ਕਿ ਮੈਂ ਜੋ ਦੂਸਰਿਆਂ ਤੋਂ ਉਮੀਦਾਂ ਰੱਖੀਆਂ ਸੀ, ਉਹਦੇ ਵਿੱਚ ਮੈਨੂੰ ਧੋਖਾ ਹੀ ਮਿਲਿਆ ਹੈ। ਮੈਂ ਗੁਰੂ ਸਾਹਿਬ ਨੂੰ ਛੱਡ ਕੇ ਦੂਸਰਿਆਂ ਲਈ ਜ਼ਿੰਦਗੀ ਜਿਉਣੀ ਸ਼ੁਰੂ ਕੀਤੀ ਸੀ। ਦੂਸਰੇ ਕੌਣ ਨੇ, ਕਿਹਨਾਂ ਨੂੰ ਦੂਸਰੇ ਕਹਿ ਰਹੀ ਹੈ? ਜਿਨ੍ਹਾਂ ਲਈ ਉਹ ਜਿਉਂਦੀ ਸੀ, ਉਹਦੇ ਵਿੱਚ ਤਾਂ ਉਹਦੇ ਘਰ ਵਾਲਾ ਹੋ ਸਕਦਾ ਹੈ, ਉਸਦਾ ਸਹੁਰਾ ਪਰਿਵਾਰ, ਸੱਸ ਸਹੁਰਾ, ਜੇਠ ਜਠਾਣੀ ਤਾਂ ਪਹਿਲਾਂ ਹੀ ਅਲੱਗ ਨੇ, ਕਿਉਂਕਿ ਉਹ ਕੈਨੇਡਾ ਵਿੱਚ ਸੀ ਅਤੇ ਮਹਿਕ ਅਤੇ ਰਵੀ ਉਦੋਂ ਇੰਡੀਆ ਵਿੱਚ ਸੀ। ਕੈਨੇਡਾ ਵਿੱਚ ਵੀ ਮਹਿਕ ਅਤੇ ਰਵੀ ਉਹਨਾਂ ਦੇ ਨਾਲ ਨਹੀਂ ਰਹਿੰਦੇ, ਅਲੱਗ ਹੀ ਰਹਿੰਦੇ ਆ। ਅਤੇ ਇਹ ਫਿਰ ਗੱਲ ਕਰ ਰਹੀ ਹੈ ਆਪਣੇ ਸੱਸ ਸਹੁਰੇ ਦੀ ਅਤੇ ਘਰ ਵਾਲੇ ਦੀ। ਪਤਾ ਨਹੀਂ ਕਿੰਨੀਆਂ ਕੁ ਇਸ ਨੇ ਉਮੀਦਾਂ ਆਪਣੇ ਦਿਲ ਵਿੱਚ ਇਹਨਾਂ ਪ੍ਰਤੀ ਰੱਖੀਆਂ ਸੀ, ਜੋ ਪੂਰੀਆਂ ਨਹੀਂ ਹੋਈਆਂ। ਇਹਨੇ ਇਹ ਵੀ ਦੱਸਿਆ ਹੈ ਕਿ ਮੇਰੀ ਡਿਪਰੈਸ਼ਨ ਦਾ ਵੱਡਾ ਕਾਰਨ ਵੀ ਇਹੀ ਸੀ ਕਿ ਜੋ ਮੈਂ ਉਮੀਦਾਂ ਜਿਨ੍ਹਾਂ ਤੋਂ ਰੱਖੀਆਂ ਸੀ, ਉਹ ਉਮੀਦਾਂ 'ਤੇ ਖਰੇ ਨਹੀਂ ਉਤਰੇ ਅਤੇ ਮੈਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ ਅਤੇ ਮੈਂ ਦਿਨ ਬੋ ਦਿਨ ਡਿਪਰੈਸ਼ਨ ਵੱਲ ਵੱਧਦੀ ਗਈ। ਆਖਿਰਕਾਰ ਮਹਿਕ ਨੇ ਇਸ਼ਾਰਿਆਂ ਇਸ਼ਾਰਿਆਂ ਨਾਲ ਸਮਝਾ ਹੀ ਦਿੱਤਾ ਹੈ। ਬਾਕੀ ਜੋ ਉਸਦੇ ਦਿਲ ਵਿੱਚ ਹੈ, ਉਹ ਜਲਦੀ ਹੀ ਦੱਸੇਗੀ। ਅਤੇ ਲੋਕ ਉਸ ਨੂੰ ਇਹ ਵੀ ਕਹਿ ਰਹੇ ਹਨ ਕਿ ਤੂੰ ਆਪਣੀ ਦਿਲ ਦੀ ਗੱਲ ਇਸ ਕਰਕੇ ਨਹੀਂ ਦੱਸ ਰਹੀ ਕਿ ਤੇਰੇ ਵਿਊ ਘੱਟ ਜਾਣਗੇ। ਇੱਦਾਂ ਬਿਲਕੁਲ ਨਹੀਂ। ਜਦੋਂ ਮਹਿਕ ਆਪਣੇ ਨਾਲ ਆਪਣੀ ਸਾਰੀ ਗੱਲ ਸਾਂਝੀ ਕਰੂਗੀ ਕਿ ਸੱਸ ਪ੍ਰਤੀ ਜਾਂ ਕੋਈ ਉਸਦੇ ਦਿਲ ਵਿੱਚ ਸਵਾਲ ਹਨ, ਜਾਂ ਫਿਰ ਆਪਣੇ ਘਰ ਵਾਲੇ ਪ੍ਰਤੀ ਜਾਂ ਫਿਰ ਆਪਣੇ ਸਹੁਰੇ ਪ੍ਰਤੀ ਜੋ ਸਵਾਲ ਨੇ, ਉਸ ਦੇ ਦਿਲ ਵਿੱਚ ਵੀ ਜਵਾਲਾਮੁਖੀ ਦੀ ਤਰ੍ਹਾਂ ਉੱਠ ਰਹੇ ਹੋਣਗੇ, ਪਰ ਪਤਾ ਨਹੀਂ ਕਿਉਂ ਉਹਨਾਂ ਨੂੰ ਦਬਾਈ ਬੈਠੀ ਹੈ। ਪਰ ਜਦੋਂ ਉਹ ਆਪਣੇ ਨਾਲ ਸਾਂਝੇ ਕਰੇਗੀ ਤਾਂ ਉਸਦੇ ਵਿਊ ਘਟਣਗੇ ਨਹੀਂ, ਬਲਕਿ ਵਧਣਗੇ, ਕਿਉਂਕਿ ਸੱਚਾਈ ਦਾ ਸਭ ਨੂੰ ਪਤਾ ਲੱਗ ਜਾਵੇਗਾ। ਹੁਣ ਆਪਾਂ ਸਾਰੇ ਹੀ ਮਹਿਕ ਵੱਲ ਉਂਗਲੀ ਉਠਾ ਕੇ ਗੱਲ ਕਰਦੇ ਹਾਂ ਕਿ ਇਹ ਝੂਠ ਬੋਲ ਰਹੀ ਹੈ, ਇਹ ਆਪਾਂ ਨੂੰ ਦਿਲ ਦੀ ਗੱਲ ਨਹੀਂ ਦੱਸ ਰਹੀ, ਤੇ ਫਿਰ ਸਾਰਿਆਂ ਦੇ ਡਾਊਟ ਕਲੀਅਰ ਹੋ ਜਾਣਗੇ ਤੇ ਸਾਰੇ ਲੋਕ ਉਸ ਦੀ ਜੇ ਸੱਚੀ ਹੋਈ ਮਹਿਕ ਤਾਂ ਸਪੋਰਟ ਕਰਨਗੇ। ਅਗਰ ਮਹਿਕ ਝੂਠੀ ਹੋਈ ਤਾਂ ਫਿਰ ਤਾਂ ਵਾਕਈ ਉਸਦੇ ਵਿਊ ਜਿਹੜੇ ਘੱਟ ਜਾਣਗੇ, ਫਿਰ ਉਸ ਦੇ ਸਹੁਰਾ ਪਰਿਵਾਰ ਦੇ ਜਿਹੜੇ ਵਿਊ ਵਧਣਗੇ, ਲੋਕ ਉਹਨਾਂ ਦੀ ਸਪੋਰਟ ਕਰਨਗੇ। ਅਤੇ ਮਹਿਕ ਦਾ ਇਸ਼ਾਰਾ ਪਤਾ ਨਹੀਂ ਕਿਸ ਵੱਲ ਸੀ, ਉਸਨੇ ਖੁੱਲ੍ਹ ਕੇ ਨਹੀਂ ਦੱਸਿਆ। ਬਾਕੀ ਉਸਦੇ ਮਾਂ-ਬਾਪ ਵੀ ਤਾਂ ਉਸਦੇ ਨਾਲ ਕਦੇ ਨਹੀਂ ਦੇਖੇ, ਹੋ ਸਕਦਾ ਹੈ ਇਹ ਇਸ਼ਾਰਾ ਉਸਦਾ ਆਪਣੇ ਮਾਂ-ਬਾਪ ਦੇ ਵੱਲ ਹੀ ਹੋਵੇ ਜਾਂ ਆਪਣੇ ਭਰਾ ਦੇ ਵੱਲ ਹੀ ਹੋਵੇ। ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਤੁਸੀਂ ਵੀ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੇਣੀ।